ਕਰੋਨਾ ਦੇ ਸ਼ੁੱਕਰਵਾਰ ਦੋ ਪੇਸ਼ੈਂਟ ਆਏ ਸੀ ਔਰ ਦੋ ਕੱਲ੍ਹ, ਤਿੰਨ ਪੇਸ਼ੈਂਟ ਕੱਲ੍ਹ ਪੋਜ਼ੀਟਿਵ ਆਏ ਹੈ। ਇਹਦੇ ਵਿੱਚੋਂ ਚਾਰ ਪੇਸ਼ੈਂਟ ਤਾਂ ਸੀਗੇ ਜਿਹੜੇ ਕਿ ਮੈਡੀਕਲ ਕਾਲਜ ਦੇ ਵਿੱਚ, ਗੁਰੂ ਨਾਨਕ ਦੇਵ ਹਸਪੀਟਲ ਦੇ ਵਿੱਚ ਹੀ ਕੰਮ ਕਰ ਰਹੇ ਹੈ ਔਰ ਇੱਕ ਪੇਸ਼ੈਂਟ ਸੀ, ਉਹ ਗਾਇਨੀ ਦਾ ਪੇਸ਼ੈਂਟ ਸੀਗਾ, ਉਹ ਹਸਪੀਟਲ ਡਿਲੀਵਰੀ ਕਰਵਾਉਣ ਆਇਆ ਸੀ, ਉਹਦਾ ਟੈਸਟ ਕੀਤਾ ਗਿਆ, ਉਹਨੂੰ ਬੁਖਾਰ ਆ ਰਿਹਾ ਸੀ ਅਤੇ ਉਹ ਪੋਜ਼ੀਟਿਵ ਆਇਆ। ਇਹ ਸਾਰੇ ਪੇਸ਼ੈਂਟ ਹੁਣ ਸਾਰੇ ਦੇ ਸਿੰਪਟਮਸ ਫਰੀ ਹੈ, ਇਹਨਾਂ ਨੂੰ ਕੋਈ ਖਾਂਸੀ ਜ਼ੁਕਾਮ ਦਾ ਬੁਖਾਰ ਨਹੀਂ ਹੈ, ਇਹਨਾਂ ਨੂੰ ਹੋਮ ਆਈਸੋਲੇਟ ਕੀਤਾ ਗਿਆ।
ਡਾਕਟਰ ਸਾਹਿਬ, ਕਿੰਨਾ ਕੁ ਰਿਸਕੀ ਜਿਹੜਾ ਇਹ ਨਵਾਂ ਵੇਰੀਐਂਟ ਆਇਆ ਇਹਦੇ
ਕਿੰਨੇ ਕੇਸ ਆ ਚੁੱਕੇ ਨੇ?
ਕਿੰਨਾ ਕੁ ਖਤਰਨਾਕ ਹੈ ਜੀ?
ਮਤਲਬ?
ਇਹ ਨਵਾਂ ਵੇਰੀਐਂਟ ਬਿਲਕੁਲ ਵੀ ਖਤਰਨਾਕ ਨਹੀਂ ਹੈ, ਇਸ ਲਈ ਇਸ ਤੋਂ ਘਬਰਾਉਣ ਦੀ ਲੋੜ ਨਹੀਂ। ਇਹਦੇ ਵਿੱਚ ਨਾਰਮਲ ਸਿੰਪਟਮਸ, ਜਿਵੇਂ ਆਪਾਂ ਨੂੰ ਖਾਂਸੀ, ਜ਼ੁਕਾਮ, ਬੁਖਾਰ ਹੁੰਦਾ ਹੈ, ਉਵੇਂ ਦੇ ਸਿੰਪਟਮਸ ਹੀ ਆਉਂਦੇ ਹੈ, ਜਿਹੜਾ ਕਿ 4-5 ਦਿਨਾਂ ਵਿੱਚ ਬਿਲਕੁਲ ਠੀਕ ਹੋ ਜਾਂਦਾ ਹੈ। ਇਹਦੇ ਲਈ ਕੋਈ ਘਬਰਾਉਣ ਦੀ ਲੋੜ ਨਹੀਂ। ਨਾਰਮਲ ਮੈਡੀਸਨ ਲੈਣੀ ਹੁੰਦੀ ਹੈ, ਇਹਦੇ ਵਿੱਚ ਕਰੋਸਿਨ ਵਗੈਰਾ ਇਹੀ ਲੈਣੀ ਹੈ, ਹੋਰ ਕੁਛ ਨਹੀਂ ਲੈਣਾ ਅਤੇ ਹੋਮ ਆਈਸੋਲੇਟ ਕੀਤਾ ਜਾਂਦਾ ਹੈ। ਕੋਈ ਪੈਨਿਕ ਹੋਣ ਦੀ ਲੋੜ ਨਹੀਂ ਇਹਦੇ ਲਈ।
ਟੈਸਟ ਕਿੱਥੇ ਕਿੱਥੇ ਅਵੇਲੇਬਲ ਹੈ, ਕਿੰਨੇ ਟੈਸਟ?
ਇਹਨਾਂ ਦੇ ਟੈਸਟ ਪਹਿਲਾਂ ਮੈਡੀਕਲ ਕਾਲਜ ਵਿੱਚ ਹੋ ਰਹੇ ਸੀਗੇ। ਸਸਪੈਕਟਡ ਪੇਸ਼ੈਂਟ ਜਿਹੜੇ ਹੁੰਦੇ ਸੀ, ਉਹਨਾਂ ਦੇ ਮੈਡੀਕਲ ਕਾਲਜ ਵਿੱਚ ਸੈਂਪਲ ਲਏ ਜਾਂਦੇ ਸੀ। ਹੁਣ ਸੈਟ ਮਤਲਬ ਸੋਮਵਾਰ ਤੋਂ ਗੁਰੂ ਨਾਨਕ ਆਪਣੇ ਜਿਹੜਾ ਸਿਵਲ ਹਸਪੀਟਲ ਦੇ ਵਿੱਚ ਵੀ ਰੈਪਿਡ ਟੈਸਟ ਕਿਟਸ ਰੱਖੀਆਂ ਗਈਆਂ। ਜਿਹੜੇ ਵੀ ਪੇਸ਼ੈਂਟ ਆਉਣਗੇ, ਉਹਨਾਂ ਦੇ ਮਤਲਬ 3-4 ਦਿਨਾਂ ਤੋਂ ਜ਼ਿਆਦਾ ਸਿੰਪਟਮਸ ਹੈ, ਉੱਥੇ ਐਡਮਿਟਿਡ ਹੋਣਗੇ, ਫਿਰ ਉਹਨਾਂ ਦੇ ਟੈਸਟ ਕੀਤੇ ਜਾਣਗੇ। ਬਾਬਾ ਬਕਾਲਾ 'ਚ ਵੀ ਸ਼ੁਰੂ ਕੀਤੇ ਗਏ ਹੈ, SDH ਵੀ ਔਰ ਜਿੰਨੀਆਂ ਵੀ ਹੈਲਥ ਫੈਸਿਲਿਟੀਜ਼ ਹੈ, ਉਹਨਾਂ ਵਿੱਚ ਟੈਸਟ ਸ਼ੁਰੂ ਕੀਤੇ ਗਏ।
ਸਿਵਲ ਹਸਪੀਟਲ ਦੇ ਮੈਮ ਕਿੱਦਾਂ ਦੇ ਪ੍ਰਬੰਧ ਕੀਤੇ?
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ? ਹੁਣ ਤੱਕ ਟੋਟਲ ਕਿੰਨੇ ਪੇਸ਼ੈਂਟ ਆ?
ਸਿਵਲ ਹਸਪੀਟਲ ਦੇ ਵਿੱਚ ਅਸੀਂ ਪੂਰੀ isolated ward, 30 bedded isolated ward, ਜੋ ਕਿ ਸਿਰਫ ਕੋਵਿਡ ਪੇਸ਼ੈਂਟਸ ਲਈ ਰੱਖੀ ਗਈ ਹੈ, ਪਲੱਸ ਉੱਥੇ ਰੈਪਿਡ ਟੈਸਟ ਕਿਟਸ ਰੱਖੀਆਂ ਗਈਆਂ। ਜਿਹੜਾ ਵੀ ਟੈਸਟ ਕੋਈ ਪੇਸ਼ੈਂਟ ਆਏਗਾ, ਪੋਜ਼ੀਟਿਵ ਆਉਂਦਾ ਹੈ, ਤਾਂ ਉਹਨੂੰ ਉੱਥੇ ਆਈਸੋਲੇਟਿਡ ਵਾਰਡ ਵਿੱਚ ਰੱਖਿਆ ਜਾਏਗਾ।
ਡਾਕਟਰ ਸਾਹਿਬ,
ਮੈਮ, ਟੈਸਟ ਦੀ ਰਿਪੋਰਟ ਕਿੰਨੇ ਦੇਰ ਤੱਕ ਆਉਂਦੀ ਹੈ?
ਟੈਸਟ ਦੀ ਰਿਪੋਰਟ ਸਾਡੀ ਮਤਲਬ ਜਿਸ ਦਿਨ ਸੈਂਪਲ ਲੱਗਦਾ ਉਸ ਦਿਨ ਸ਼ਾਮ ਤੱਕ ਆ ਜਾਂਦੀ ਹੈ।
ਮੈਡਮ, ਜਿਸ ਤਰ੍ਹਾਂ ਕਰੋਨਾ ਦੁਬਾਰਾ ਟੱਕਰ ਹੋਇਆ ਹੈ, ਇਹ ਲੋਕ ਉਹਨਾਂ ਲਈ ਦੱਸੋਗੇ ਕੁਝ, ਉਹ ਥੋੜਾ ਇਸ ਚੀਜ਼ ਤੋਂ ਸੁਚੇਤ ਹੋਣ, ਇਹਦੇ ਲਈ ਕੁਝ
ਕਿਸ ਤਰ੍ਹਾਂ ਦੇ ਪ੍ਰੀਕੌਸ਼ਨ
ਕਿਸ ਤਰ੍ਹਾਂ
ਪ੍ਰਬੰਧ ਆਪਣੇ ਆਪ ਨੂੰ
ਵਗੈਰਾ?
ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ?
ਬਚਾ ਕੇ ਰੱਖਣ?
ਨਹੀਂ, ਇਹਦੇ 'ਚ ਸਾਵਧਾਨੀਆਂ ਦੇਖੋ, ਸਾਰੇ ਪਹਿਲਾਂ ਆਪਾਂ ਇੰਨੇ ਟਫ ਫੇਸ 'ਚੋਂ ਨਿਕਲ ਚੁੱਕੇ ਹਾਂ, ਇਸ ਕਰਕੇ ਸਾਰੇ ਆਲਮੋਸਟ ਸਭ ਨੂੰ ਅਵੇਅਰਨੈਸ ਹੈਗੀ ਹੈ ਕਿ ਕਰੋਨਾ ਤੋਂ ਕਿਵੇਂ ਬਚਣਾ। ਬਾਕੀ ਮੈਂ ਫਿਰ ਵੀ ਕਹਾਂਗੀ ਕਿ ਇਹ ਜਿਹੜਾ ਵਾਇਰਸ ਹੈ, ਇਹ ਪਹਿਲਾਂ ਵਾਲੇ ਕਰੋਨਾ ਵਾਇਰਸ ਤੋਂ ਬਹੁਤ ਜ਼ਿਆਦਾ ਮਾਈਲਡ ਹੈ, ਇਹਦੇ ਤੋਂ ਡਰਨ ਦੀ ਲੋੜ ਨਹੀਂ ਹੈ। ਇਹਦੇ ਸਿਰਫ 3-4 ਦਿਨ, ਮੈਕਸੀਮਮ 6 ਦਿਨਾਂ ਦੇ ਵਿੱਚ ਸਿੰਪਟਮਸ ਰਹਿੰਦੇ ਹੈ, ਜੋ ਕਿ ਆਪਣੇ ਆਪ ਹੀ ਠੀਕ ਹੋ ਜਾਂਦੇ। ਇਹਦੇ ਲਈ ਕੋਈ ਮੈਡੀਸਨ ਲੈਣ ਦੀ ਲੋੜ ਨਹੀਂ, ਹੋਮ ਆਈਸੋਲੇਟ ਕਰਕੇ ਠੀਕ ਹੋ ਜਾਂਦੇ ਹੈ। ਆਪਣੀ ਡਾਈਟ ਅੱਛੀ ਲੈਣ, ਪਲੱਸ ਆਪਣੇ ਹੱਥ ਰੈਗੂਲਰਲੀ ਸਾਬਣ ਅਤੇ ਪਾਣੀ ਨਾਲ ਵਾਸ਼ ਕਰਨ, ਫੇਸ ਵਾਸ਼ ਕਰਨ। ਜੇ ਕੋਈ ਕਰਾਊਡਿਡ ਪਲੇਸਿਸ 'ਤੇ ਜਾਣਾ ਹੈ, ਵੈਸੇ ਤਾਂ ਅਵੋਇਡ ਕੀਤਾ ਜਾਏ, ਜੇ ਜਾਣਾ ਹੈ ਤਾਂ ਆਪਣਾ ਮਾਸਕ ਪਾ ਕੇ ਜਾ ਸਕਦੇ ਹੈ। ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਹੈ, ਛੋਟੇ ਬੱਚੇ ਹੈ ਜਾਂ ਜਿਵੇਂ ਕੋਮੋਰਬਿਡ ਕੰਡੀਸ਼ਨਸ ਹੁੰਦੀਆਂ, ਜਿਨ੍ਹਾਂ ਨੂੰ ਡਾਇਬਟੀਜ਼ ਹੈ, ਕੈਂਸਰ ਵਾਲੇ ਪੇਸ਼ੈਂਟਸ ਹੈ, ਉਹਨਾਂ ਨੂੰ ਆਪਣੇ ਆਪ ਨੂੰ ਬਚਾ ਕੇ ਰੱਖਣਾ ਚਾਹੀਦਾ।
ਕਿੰਨੇ ਕੇਸ ਆ ਚੁੱਕੇ ਹੁਣ ਟੋਟਲ Amritsar 'ਚ?
Amritsar ਦੇ 6 ਕੇਸਿਸ ਆਏ ਹਨ।
ਕਰੋਨਾ ਦੇ ਨਵੇਂ ਵੇਰੀਐਂਟ ਦੇ ਨਾਲ Amritsar ਸ਼ਹਿਰ ਦੇ ਵਿੱਚ ਹੁਣ ਤੱਕ 6 ਲੋਕਾਂ ਨੂੰ ਕਰੋਨਾ ਨੇ ਪਕੜ ਲਿਆ ਹੈ, ਪਰ ਕਰੋਨਾ ਦਾ ਨਵਾਂ ਵੇਰੀਐਂਟ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਇਹ ਘਰੇ ਬੈਠ ਕੇ ਆਈਸੋਲੇਟ ਕਰਕੇ ਇਸ ਤੋਂ ਬਚਿਆ ਜਾ ਸਕਦਾ ਹੈ। ਸਿਵਲ ਸਰਜਨ Amritsar ਨੇ ਦੱਸਿਆ ਹੈ ਕਿ ਹੁਣ ਤੱਕ 6 ਮਰੀਜ਼ ਕਰੋਨਾ ਨਾਲ ਪੀੜਿਤ ਪਾਏ ਗਏ ਨੇ, ਜਿਨ੍ਹਾਂ ਨੂੰ ਆਈਸੋਲੇਟ ਘਰ ਦੇ ਵਿੱਚ ਹੀ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਇੱਕ ਗਰਭਵਤੀ ਮਹਿਲਾ ਵੀ ਸੀਗੀ। ਗਰਭਵਤੀ ਮਹਿਲਾ ਨੂੰ ਥੋੜ੍ਹਾ ਜਿਹਾ ਹਸਪੀਟਲ ਦੇ ਵਿੱਚ ਭਰਤੀ ਕਰਵਾਉਣਾ ਪਿਆ ਸੀਗਾ, ਪਰ ਹੁਣ ਜਿਹੜਾ ਨਵਾਂ ਵੇਰੀਐਂਟ ਆਇਆ ਉਸ ਤੋਂ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ। ਜੇ ਕਿਸੇ ਭੀੜ ਵਾਲੀ ਜਗ੍ਹਾ ਤੇ ਤੁਸੀਂ ਜਾਂਦੇ ਹੋ ਤੇ ਆਪਣੇ ਚਿਹਰੇ ਨੂੰ ਥੋੜ੍ਹਾ ਕਵਰ ਕਰਕੇ ਜਾਓ ਤੇ ਆਪਣੇ ਆਪ ਨੂੰ ਥੋੜ੍ਹਾ ਬਚਾ ਕੇ ਰੱਖੋ। ਨਵੇਂ ਵੇਰੀਐਂਟ ਤੋਂ ਬਾਅਦ ਪੂਰੀਆਂ ਹਦਾਇਤਾਂ ਸਰਕਾਰ ਵੱਲੋਂ ਮੈਡੀਕਲ ਡਿਪਾਰਟਮੈਂਟ ਨੂੰ ਦੇ ਦਿੱਤੀਆਂ ਗਈਆਂ ਨੇ। Amritsar ਦੀ ਸਿਵਲ ਸਰਜਨ ਨੇ ਸਾਰੇ ਸਰਕਾਰੀ ਸੁਵਿਧਾਵਾਂ ਜਿਹੜੀਆਂ ਜਿਹੜੀਆਂ ਸੀਗੀਆਂ, ਸਾਰੇ ਸੰਬੰਧਿਤ ਅਧਿਕਾਰੀਆਂ ਨੂੰ ਇਸ ਬਾਰੇ ਸੁਚੇਤ ਕਰ ਦਿੱਤਾ ਹੈ ਕਿ ਨਵੇਂ ਵੇਰੀਐਂਟ ਦੇ ਨਾਲ ਜੇ ਕੋਈ ਮਰੀਜ਼ ਆਉਂਦਾ ਹੈ ਤੇ ਉਸ ਦਾ ਇਲਾਜ ਕੀਤਾ ਜਾ ਸਕਦਾ ਹੈ ਔਰ ਉਹਨੂੰ ਆਈਸੋਲੇਟ ਕਿਸ ਤਰ੍ਹਾਂ ਕਰਨਾ ਹੈ। ਇਸ ਦੇ ਨਾਲ ਨਾਲ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ Amritsar ਦੇ ਵਿੱਚ ਪਹਿਲਾਂ ਤਾਂ ਮੈਡੀਕਲ ਕਾਲਜ ਦੇ ਵਿੱਚ ਇਸ ਦੇ ਟੈਸਟ ਹੋਇਆ ਕਰਦੇ ਸੀਗੇ, ਮਗਰ ਹੁਣ ਟੈਸਟ ਦੀ ਗਿਣਤੀ ਜਿਹੜੀ ਹੈ, ਸੈਂਟਰ ਜਿਹੜੇ ਨੇ civil hospital Amritsar, civil hospital Baba Bakala, ਇਹਨਾਂ ਜਗ੍ਹਾ ਦੇ ਉੱਤੇ ਤੈਅ ਕਰ ਦਿੱਤੇ ਗਏ ਨੇ। ਹੁਣ ਜਿਹੜੇ ਕੋਈ ਕਿਸੇ ਨੂੰ ਲੱਗਦਾ ਹੈ ਕਿ ਮੈਨੂੰ ਇਸ ਚੀਜ਼ ਇਹਦੇ ਨਾਲ ਅਸੀਂ ਗ੍ਰਸਤ ਹੋ ਰਹੇ ਹਾਂ ਜਾਂ ਕੋਈ ਇਹੋ ਜਿਹੇ ਸਿੰਪਟਮ ਨਜ਼ਰ ਆਉਂਦੇ ਨੇ, ਤੇ ਉਹਨਾਂ ਦੇ ਟੈਸਟ ਜਿਹੜੇ ਨੇ ਮੈਡੀਕਲ ਕਾਲਜ ਤੋਂ ਇਲਾਵਾ civil hospital Amritsar, civil hospital Baba Bakala ਵਿਖੇ ਜਾ ਕੇ ਕਰਵਾਇਆ ਜਾ ਸਕਦੇ ਨੇ। ਔਰ ਜੇ ਕੋਈ ਇਸ ਬਿਮਾਰੀ ਦੇ ਨਾਲ ਗ੍ਰਸਤ ਵੀ ਹੁੰਦਾ ਹੈ ਤੇ ਉਹਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਸ਼ਹਿਰ ਵਾਸੀਆਂ ਨੂੰ ਇਸ ਬਾਰੇ ਵੀ ਕਿਹਾ ਹੈ ਕਿ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਇਹ 2 ਜਾਂ 4 ਦਿਨ ਦੇ ਵਿੱਚ ਉਹ ਮਰੀਜ਼ ਜਿਹੜਾ ਹੈ ਠੀਕ ਹੋ ਸਕਦਾ ਹੈ। ਕੈਮਰਾ ਪਰਸਨ ਸੁਖਪਾਲ ਦੇ ਨਾਲ ਜੋਤੀ ਬਹਿਲ, Dainik Savera ਟੀਵੀ, Amritsar।